ਪੰਜਾਬ ਸਰਕਾਰ ਨੇ ਗੋਇੰਦਵਾਲ ਸਾਹਿਬ ਦਾ ਨਿੱਜੀ ਥਰਮਲ ਪਲਾਂਟ ਖਰੀਦ ਲਿਆ ਹੈ। ਦੱਸ ਦਈਏ ਕਿ 1080 ਕਰੋੜ ਦੇ ਵਿੱਚ 540 ਮੈਗਾਵਾਟ ਦਾ ਥਰਮਲ ਪਲਾਂਟ ਖਰੀਦਿਆ ਗਿਆ ਹੈ। ਤਾਂ ਇਸ ਦੌਰਾਨ CM ਬੋਲੇ ਨੇ, Guru Amardas thermal plant power limited ਨਾਮ ਹੋਏਗਾ ਇਸ ਪਲਾਂਟ ਦਾ। PSPCL ਦੀ ਇਹ ਵੱਡੀ ਕਾਮਯਾਬੀ ਹੈ। 540 MB ਬਿਜਲੀ ਥਰਮਲ ਪਲਾਂਟ ਪੈਦਾ ਕਰੇਗਾ। ਤਾਂ Guru Amardas thermal plant power limited ਇਸ ਦਾ ਨਾਮ ਹੋਏਗਾ। ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਹਨਾਂ ਨੇ ਇਹ ਵੀ ਆਖਿਆ ਕਿ ਹੁਣ ਪੰਜਾਬ ਦੇ ਲੋਕਾਂ ਨੂੰ ਸਸਤੀ ਬਿਜਲੀ ਮਿਲੇਗੀ। 10 ਜੂਨ ਸਾਲ 2023 ਨੂੰ ਪੰਜਾਬ ਕੈਬਨਿਟ ਨੇ ਪਲਾਂਟ ਖਰੀਦਣ ਦੀ ਜੋ ਮਨਜ਼ੂਰੀ ਹੈ ਉਹ ਦਿੱਤੀ ਸੀ।
ਅੱਜ 1 ਜਨਵਰੀ 2024 ਨੂੰ ਮੈਂ ਤੁਹਾਨੂੰ ਖੁਸ਼ਖਬਰੀ ਦੇਣ ਲਈ ਆਇਆ ਕਿ ਆਮ ਤੌਰ ਤੇ ਸਰਕਾਰਾਂ ਸਰਕਾਰੀ ਅਦਾਰਿਆਂ ਨੂੰ ਪ੍ਰਾਈਵੇਟ ਨੂੰ ਵੇਚ ਦਿੰਦੀਆਂ ਨੇ, ਪਰ ਪੰਜਾਬ ਦੇ ਵਿੱਚ ਬਿਲਕੁਲ ਉਲਟਾ ਹੋ ਗਿਆ। ਪੰਜਾਬ ਸਰਕਾਰ ਨੇ ਪ੍ਰਾਈਵੇਟ ਅਦਾਰਾ ਖਰੀਦਿਆ। GVK ਦਾ ਗੋਇੰਦਵਾਲ ਸਾਹਿਬ ਦਾ ਜਿਹੜਾ ਥਰਮਲ ਪਲਾਂਟ ਸੀ, ਉਹ ਪੰਜਾਬ ਸਰਕਾਰ ਨੇ ਖਰੀਦ ਲਿਆ ਜੀ। ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ ਕੋਈ ਸਰਕਾਰ, ਕਿ ਪ੍ਰਾਈਵੇਟ ਵਾਲੇ ਕਹਿੰਦੇ ਸਾਥੋਂ ਚੱਲਦਾ ਨਹੀਂ, ਅਸੀਂ ਘਾਟੇ 'ਚ ਹਾਂ, ਤਾਂ ਅਸੀਂ ਕਿਹਾ ਕੋਈ ਗੱਲ ਨਹੀਂ, ਤੁਸੀਂ ਸਾਨੂੰ ਫੜਾਓ, ਅਸੀਂ ਚਲਾ ਕੇ ਦਿਖਾਉਂਦੇ ਹਾਂ। ਸੇ ਬਹੁਤ ਵੱਡੀ ਅਚੀਵਮੈਂਟ ਹੈ PSPCL ਦੀ। ਇਹਦਾ ਨਾਮ Guru Amardas thermal power limited Shri Goindwal Sahib. Guru Amardas ji Goindwal Sahib ਰਹੇ, ਉੱਥੇ ਉਹਨਾਂ ਨੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ, ਸਤੀ ਪ੍ਰਥਾ ਖਤਮ ਕੀਤੀ। ਸੋ Guru Amardas thermal power limited Goindwal Sahib ਇਹਦਾ ਨਾਮ ਹੋਊਗਾ। ਪਛਵਾੜਾ ਕੋਲ ਮਾਈਨ ਤੋਂ ਹੁਣ ਕੋਲੇ ਦੀ ਉਪਲਬਧਤਾ ਕਾਰਨ ਬਿਜਲੀ ਉਤਪਾਦਨ ਦੁੱਗਣੇ ਤੋਂ ਵੀ ਵੱਧ ਹੋ ਜਾਊਗਾ, ਕਿਉਂਕਿ ਕੋਲਾ ਸਾਡੇ ਕੋਲ ਆਪਣਾ। ਇੱਕ ਮੈਂ ਗੱਲ ਦੱਸ ਦਿੰਦਾ, ਜਿਹੜਾ ਪਛਵਾੜਾ ਕੋਲ ਮਾਈਨ ਹੈ ਜਿਹੜੀ ਪੰਜਾਬ ਦੀ, ਉਹਦੇ 'ਚੋਂ ਅਸੀਂ ਸਰਕਾਰੀ ਥਰਮਲ ਪਲਾਂਟ ਨੂੰ ਹੀ ਕੋਲਾ ਦੇ ਸਕਦੇ, ਪ੍ਰਾਈਵੇਟ ਨੂੰ ਨਹੀਂ ਦੇ ਸਕਦੇ। ਤਾਂ ਸਾਡੇ ਕੋਲ ਕੋਲਾ ਇੰਨਾ ਸੀ ਕਿ ਸਾਨੂੰ ਕਈ ਵਾਰੀ ਕੋਲ ਮਿਨਿਸਟਰੀ ਨੂੰ ਕਹਿਣਾ ਪੈਂਦਾ ਸੀ ਕਿ 15 ਕੁ ਦਿਨ ਸਾਨੂੰ ਰੁਕਣ ਦਿਓ, ਸਾਡੇ ਕੋਲ ਜਗ੍ਹਾ ਨਹੀਂ ਹੈਗੀ ਕੋਲਾ ਰੱਖਣ ਦੀ, 15 ਦਿਨਾਂ ਬਾਅਦ ਕੱਢਾਂਗੇ। ਹੁਣ ਜਦੋਂ ਤੀਜਾ ਸਾਡੇ ਕੋਲ ਆ ਗਿਆ ਤਾਂ ਹੁਣ ਉੱਥੋਂ ਲਗਾਤਾਰ ਕੋਲਾ ਆਊਗਾ। 540 ਮੈਗਾਵਾਟ ਬਿਜਲੀ ਪੈਦਾ ਕਰਦਾ, ਰਨਿੰਗ ਹੈ, 540 ਮੈਗਾਵਾਟ ਬਿਜਲੀ ਪੈਦਾ ਕਰਦਾ ਤੇ 1080 ਕਰੋੜ ਰੁਪਏ ਚ ਖਰੀਦਿਆ, ਯਾਨੀ ਕਿ 2 ਕਰੋੜ ਰੁਪਈਆ ਪਰ ਮੈਗਾਵਾਟ। ਜਦ ਕਿ ਇਹ ਵੀ ਕਹਿਣਾ ਮੈਂ ਚਾਹੂੰਗਾ ਕਿ ਦੇਸ਼ ਦਾ ਸਭ ਤੋਂ ਸਸਤਾ ਸੌਦਾ ਹੈ।
ਤਾਂ ਪੰਜਾਬ ਸਰਕਾਰ ਦੇ ਵੱਲੋਂ ਥਰਮਲ ਪਲਾਂਟ ਖਰੀਦਿਆ ਗਿਆ ਹੈ, ਤਾਂ ਇਸ ਦੇ ਨਾਲ ਹੁਣ ਜੋ ਲੋਕ ਨੇ ਉਹਨਾਂ ਨੂੰ ਸਸਤੀ ਬਿਜਲੀ ਮਿਲੇਗੀ। ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਹਨਾਂ ਨੇ ਨਾਲ ਇਹ ਵੀ ਆਖਿਆ ਹੈ ਕਿ Guru Amardas Thermal Plant Power Limited ਇਸ ਪਲਾਂਟ ਦਾ ਨਾਮ ਹੋਏਗਾ। PSPCL ਦੀ ਵੱਡੀ ਕਾਮਯਾਬੀ ਹੈ, 540 MV ਬਿਜਲੀ ਇਹ ਪਲਾਂਟ ਪੈਦਾ ਕਰੇਗਾ। ਤਾਂ ਹੁਣ ਪੰਜਾਬ ਦੇ ਲੋਕਾਂ ਨੂੰ ਸਸਤੀ ਬਿਜਲੀ ਮਿਲੇਗੀ। ਦਰਅਸਲ 10 ਜੂਨ ਸਾਲ 2023 ਨੂੰ ਪੰਜਾਬ ਕੈਬਨਿਟ ਦੇ ਵਿੱਚ ਪਲਾਂਟ ਨੂੰ ਖਰੀਦਣ ਦੇ ਲਈ ਮਨਜ਼ੂਰੀ ਦਿੱਤੀ ਗਈ ਸੀ। ਤਾਂ ਪੰਜਾਬ ਸਰਕਾਰ ਦੇ ਵੱਲੋਂ ਇਹ ਥਰਮਲ ਪਲਾਂਟ ਖਰੀਦਿਆ ਗਿਆ ਹੈ। ਉਹਨਾਂ ਨੇ ਵੀ ਆਖਿਆ ਕਿ ਹੁਣ ਤੱਕ ਸਰਕਾਰਾਂ ਨੇ ਸਰਕਾਰੀ ਪ੍ਰਾਪਰਟੀ ਜੋ ਹੈ ਪਿਛਲੀਆਂ ਸਰਕਾਰਾਂ ਨੂੰ ਵੀ ਘੇਰਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਨਜ਼ਰ ਆਏ ਨੇ। ਉਹਨਾਂ ਨੇ ਵੀ ਕਿਹਾ ਕਿ 33% ਜਿਹੜੇ ਬਿਜਲੀ ਸਮਝੌਤੇ ਨੇ ਉਹ ਹੁਣ ਖਤਮ ਹੋ ਜਾਣਗੇ। ਤਾਂ ਰੁਖ ਕਰਾਂਗੇ ਅਗਲੀ ਖਬਰ ਦਾ। ਥਰਮਲ ਪਲਾਂਟ ਅਤੇ ਬਿਜਲੀ ਨੂੰ ਲੈ ਕੇ ਸੀਐਮ ਮਾਨ ਨੇ ਪਿਛਲੀਆਂ ਸਰਕਾਰਾਂ ਤੇ ਹਮਲਾ ਬੋਲਿਆ ਹੈ। ਅਕਾਲੀ ਸਰਕਾਰ ਨੇ ਮਹਿੰਗੇ ਸਮਝੌਤੇ ਕੀਤੇ ਸਨ, ਇਹ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਿਹਾ ਗਿਆ। ਉਹਨਾਂ ਨੇ ਕਿਹਾ ਕਿ ਥਰਮਲ ਪਲਾਂਟ ਦੀ ਖਰੀਦ ਨਾਲ 33% ਸਮਝੌਤੇ ਖਤਮ ਹੋ ਗਏ ਨੇ। ਹੁਣ ਤੱਕ ਸਰਕਾਰਾਂ ਨੇ ਸਰਕਾਰੀ ਪ੍ਰਾਪਰਟੀ ਵੇਚੀ ਹੈ, ਘਾਟੇ ਦੇ ਵਿੱਚ ਦਿਖਾ ਕੇ ਸਰਕਾਰੀ ਪ੍ਰਾਪਰਟੀ ਵੇਚੀ ਗਈ, ਸੀਐਮ ਮਾਨ ਦੇ ਵੱਲੋਂ ਕਿਹਾ ਗਿਆ ਹੈ। ਸੋਲਰ ਦੇ ਮਾਮਲੇ ਦੇ ਵਿੱਚ ਜੋ ਸਮਝੌਤੇ ਹੋਏ ਸਨ ਉਹਨਾਂ ਦੀ ਵੀ ਹੁਣ ਜਾਂਚ ਕੀਤੀ ਜਾਏਗੀ। ਤਾਂ ਮੁੱਖ ਮੰਤਰੀ ਭਗਵੰਤ ਮਾਨ ਪਿਛਲੀਆਂ ਸਰਕਾਰਾਂ ਤੇ ਵਰਦੇ ਹੋਏ ਨਜ਼ਰ ਆਏ ਨੇ ਤੇ ਉਹਨਾਂ ਨੇ ਹਮਲਾ ਬੋਲਿਆ ਪਿਛਲੀਆਂ ਸਰਕਾਰਾਂ ਤੇ। ਅਕਾਲੀ ਸਰਕਾਰ ਨੇ ਸਮਝੌਤੇ ਮਹਿੰਗੇ ਕੀਤੇ ਸੀ, ਥਰਮਲ ਪਲਾਂਟ ਦੀ ਖਰੀਦ ਦੇ ਨਾਲ 33% ਸਮਝੌਤੇ ਖਤਮ ਹੋਏ ਨੇ। ਹੁਣ ਤੱਕ ਸਰਕਾਰਾਂ ਨੇ ਸਰਕਾਰੀ ਪ੍ਰਾਪਰਟੀ ਵੇਚੀ ਹੈ, ਘਾਟੇ 'ਚ ਦਿਖਾ ਕੇ ਸਰਕਾਰੀ ਪ੍ਰਾਪਰਟੀ ਵੇਚੀ ਗਈ। ਸੋਲਰ ਦੇ ਮਾਮਲੇ ਦੇ ਵਿੱਚ ਜੋ ਵੀ ਸਮਝੌਤੇ ਹੋਏ ਉਹਨਾਂ ਦੀ ਵੀ ਹੁਣ ਜਾਂਚ ਹੋਏਗੀ। ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਸਾਰੀ ਜਾਣਕਾਰੀ ਜੋ ਹੈ ਉਹ ਸਾਂਝੀ ਕੀਤੀ ਗਈ ਹੈ ਅਤੇ ਪਿਛਲੀਆਂ ਸਰਕਾਰਾਂ ਨੂੰ ਵੀ ਆੜੇ ਹੱਥੀਂ ਲਿਆ ਹੈ।
ਕੁਝ ਪਾਵਰ ਪਰਚੇਜ ਐਗਰੀਮੈਂਟ ਸੋਲਰ ਦੇ ਵੀ ਹੋਏ ਹੋਏ ਨੇ ਤੇ ਉਹਨਾਂ ਦੇ ਮਾਲਕ ਵੀ ਉਹੀ ਨੇ, ਉਹ ਜਿਹੜੇ ਬੋਲਦੇ ਹੁੰਦੇ ਆ ਤੇ ਹੈ ਬੋਲਦੇ ਕੌਣ ਕੌਣ ਹੈ, ਘੋੜਿਆਂ ਵਾਲੇ, ਘੋੜਿਆਂ ਵਾਲੇ ਨੇ। ਸੋ ਉਹੀ ਮਾਲਕ ਨੇ, ਉਹਨਾਂ ਨਾਲ 15-15 ਰੁਪਏ, 16-16 ਰੁਪਏ, 17-17 ਰੁਪਏ ਪਰ ਯੂਨਿਟ ਐਗਰੀਮੈਂਟ ਹੋਏ ਹੋਏ ਨੇ, ਕਿਉਂਕਿ ਇੱਧਰੋਂ ਵੀ ਆਪ ਹੀ ਸਾਈਨ ਕਰਨੇ ਸੀ, ਉੱਧਰੋਂ ਵੀ ਆਪ ਹੀ ਸਾਈਨ ਕਰਨੇ ਸੀ, ਆਪਦੀਆਂ ਕੰਪਨੀਆਂ ਸੀ, ਆਪ ਹੀ ਸਾਈਨ ਕਰਨੇ ਸੀ। ਕਰ ਰਹੇ ਹਾਂ, ਕਰ ਰਹੇ, ਕਰ ਰਹੇ।
1 ਜਨਵਰੀ 2018 ਨੂੰ ਪਿਛਲੀ ਸਰਕਾਰ ਨੇ ਖਜ਼ਾਨਾ ਮੰਤਰੀ ਸ੍ਰੀ ਮਨਪ੍ਰੀਤ ਸਿੰਘ ਬਾਦਲ ਹੋਰਾਂ ਦੀ ਅਗਵਾਈ 'ਚ 1 ਜਨਵਰੀ 2018 ਨੂੰ ਬਠਿੰਡੇ ਦਾ ਥਰਮਲ ਪਲਾਂਟ ਤੇ ਰੋਪੜ ਥਰਮਲ ਪਲਾਂਟ ਦੇ 2 ਯੂਨਿਟ ਬੰਦ ਕੀਤੇ ਸੀ ਤੇ 1 ਜਨਵਰੀ 2024 ਨੂੰ ਅਸੀਂ ਨਵਾਂ ਥਰਮਲ ਪਲਾਂਟ ਖਰੀਦ ਰਹੇ। ਆਹ ਨੀਅਤ ਦਾ ਫਰਕ ਹੁੰਦਾ ਬਸ। ਜਿਹਨੇ ਐਂ ਕਹੀ ਜਾਣਾ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ, ਫਿਰ ਰੱਬ ਵੀ ਨਹੀਂ ਬਰਕਤ ਪਾਉਂਦਾ। ਫਿਰ 2016 ਤੋਂ ਨਵੰਬਰ 2023 ਤੱਕ ਇਹਨਾਂ ਤੋਂ ਅਸੀਂ 11,165 ਮਿਲੀਅਨ ਯੂਨਿਟ ਖਰੀਦੇ, 7902, 7902, 7902 ਕਰੋੜ ਰੁਪਏ ਦਿੱਤੇ, ਕਿਉਂਕਿ PPA ਜਿਹੜੇ ਕਰਕੇ ਗਏ ਸੀ ਉਹੀ ਰਹੇ। ਔਰ 7902 ਕਰੋੜ ਚੋਂ 1718 ਕਰੋੜ ਉਹ ਹੈ ਜਦੋਂ ਇਹ ਚੱਲੇ ਹੀ ਨਹੀਂ, ਕਿਉਂਕਿ ਐਗਰੀਮੈਂਟ 'ਚ ਪਾ ਲਿਆ ਚੱਲੇ ਨਾ ਚੱਲੇ ਅਸੀਂ ਤੁਹਾਨੂੰ ਪੈਸੇ ਦੇਣੇ ਹੀ ਦੇਣੇ ਨੇ। ਇਹਦੇ ਬਾਰੇ ਅਸੀਂ ਜਦੋਂ ਵਿਪਕਸ਼ 'ਚ ਹੁੰਦੇ ਸੀ ਉਦੋਂ ਵੀ ਮੁੱਦਾ ਉਠਾਇਆ ਸੀਗਾ। 1718 ਕਰੋੜ ਖੜੇ ਦੇ ਹੀ ਦੇਤਾ, ਜਦ ਕਿ ਅਸੀਂ 1080 ਕਰੋੜ 'ਚ ਖਰੀਦ ਰਹੇ ਹਾਂ ਉਹਨੂੰ। ਤੇ ਇਹਦੇ 'ਚ ਸਾਲ ਦੀ ਬਚਤ ਕਿੰਨੀ ਹੋਊਗੀ? 300 ਤੋਂ 500 ਕਰੋੜ। ਆਹ ਚੀਜ਼, ਆਹ ਪੁਆਇੰਟ ਮੇਨ ਹੈ ਜੀ, ਕਿ ਅਸੀਂ ਲੋਕਾਂ ਦੇ ਪੈਸੇ ਨੂੰ ਵੇਸਟ ਨਹੀਂ ਹੋਣ ਦੇਣਾ ਚਾਹੁੰਦੇ। 2000।
ਤਾਂ ਪਿਛਲੀਆਂ ਸਰਕਾਰਾਂ ਨੂੰ ਘੇਰਦੇ ਹੋਏ ਨਜ਼ਰ ਆਏ ਨੇ ਮੁੱਖ ਮੰਤਰੀ ਭਗਵੰਤ ਮਾਨ। ਉਹਨਾਂ ਨੇ ਕਿਹਾ ਕਿ ਥਰਮਲ ਪਲਾਂਟ ਦੀ ਖਰੀਦ ਦੇ ਨਾਲ 33% ਜੋ ਸਮਝੌਤੇ ਨੇ ਉਹ ਖਤਮ ਹੋ ਗਏ ਨੇ। ਹੁਣ ਤੱਕ ਸਰਕਾਰਾਂ ਨੇ ਸਰਕਾਰੀ ਪ੍ਰਾਪਰਟੀ ਵੇਚੀ, ਘਾਟੇ 'ਚ ਦਿਖਾ ਕੇ ਸਰਕਾਰੀ ਪ੍ਰਾਪਰਟੀ ਵੇਚੀ ਗਈ ਹੈ। ਸੋਲਰ ਦੇ ਮਾਮਲੇ ਦੇ ਵਿੱਚ ਜੋ ਵੀ ਸਮਝੌਤੇ ਹੋਏ ਨੇ ਉਹਨਾਂ ਦੀ ਵੀ ਹੁਣ ਜਾਂਚ ਕੀਤੀ ਜਾਏਗੀ। ਮੁੱਖ ਮੰਤਰੀ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਅਕਾਲੀ ਸਰਕਾਰ ਨੇ ਸਮਝੌਤੇ ਮਹਿੰਗੇ ਕੀਤੇ ਸਨ, ਇਸ ਸੰਬੰਧੀ ਵੀ ਜਾਣਕਾਰੀ ਦਿੱਤੀ ਗਈ। ਆੜੇ ਹੱਥੀਂ ਲੈਂਦੇ ਹੋਏ ਦਿਖੇ ਨੇ। ਥਰਮਲ ਪਲਾਂਟ ਅਤੇ ਬਿਜਲੀ ਨੂੰ ਲੈ ਕੇ ਮੁੱਖ ਮੰਤਰੀ ਨੇ ਪਿਛਲੀਆਂ ਸਰਕਾਰਾਂ ਤੇ ਹਮਲਾ ਬੋਲਿਆ। ਤਾਂ ਥਰਮਲ ਪਲਾਂਟ ਦੀ ਖਰੀਦ ਦੇ ਨਾਲ 33% ਜੋ ਸਮਝੌਤੇ ਨੇ ਉਹ ਖਤਮ ਹੋਏ ਨੇ। ਤਾਂ ਹੁਣ ਥਰਮਲ ਪਲਾਂਟ ਜੋ ਖਰੀਦ ਲਿਆ ਗਿਆ ਹੈ, ਗੁਰੂ ਅਮਰਦਾਸ ਪਾਵਰ ਲਿਮਟਿਡ ਇਸ ਦਾ ਨਾਮ ਹੋਏਗਾ। ਤਾਂ ਇਸ ਥਰਮਲ ਪਲਾਂਟ ਦੇ ਖਰੀਦਣ ਤੋਂ ਬਾਅਦ ਹੁਣ ਜੋ ਲੋਕ ਨੇ ਉਹਨਾਂ ਨੂੰ ਪੰਜਾਬ ਦੇ ਵਿੱਚ ਸਸਤੀ ਬਿਜਲੀ ਮਿਲੇਗੀ।